ਅਸੀਂ ਆਪਣੇ ਬੱਚਿਆਂ ਨੂੰ, ਆਪਣੀਆਂ ਧੀਆਂ ਨੂੰ ਦੱਸ ਹੀ ਨਹੀਂ ਸਕੇ ਵੀ ਅਸਲ ਦੇ ਵਿੱਚ ਤੀਆਂ ਮਨਾਉਂਦਾ ਕੌਣ ਸੀ, ਕਿਹਨਾਂ ਨੇ ਤੀਆਂ ਦੀ ਸ਼ੁਰੂਆਤ ਕੀਤੀ। ਤੀਆਂ ਦਾ ਤਿਉਹਾਰ ਮਨਾਇਆ ਜਾਂਦਾ, ਸਿੱਖਾਂ ਦੀ ਬੜੀ ਡੂੰਘੀ ਸਾਂਝ ਇਸ ਤਿਉਹਾਰ ਦੇ ਨਾਲ। ਜਦੋਂ ਇਤਿਹਾਸ ਪੜ੍ਹੀਏ, ਪਤਾ ਲੱਗਦਾ ਵੀ ਮੁਗਲ ਰਾਜ ਦੇ ਵਿੱਚ ਸਾਉਣ ਦੇ ਮਹੀਨੇ, ਆਹ ਜਿਹੜਾ ਮਹੀਨਾ ਚੱਲ ਰਿਹਾ, ਐਤਵਾਰ ਵਾਲੇ ਦਿਨ ਹਰ ਪਿੰਡ ਜਾਇਆ ਜਾਂਦਾ ਤੇ ਪਿੰਡ ਦੀਆਂ ਜਿੰਨੀਆਂ ਵੀ ਜਵਾਨ ਔਰਤਾਂ ਹੁੰਦੀਆਂ ਸੀ, ਭਾਵੇਂ ਉਹ ਪਿੰਡ ਦੀ ਨੂੰਹ ਸੀ, ਭਾਵੇਂ ਉਹ ਪਿੰਡ ਦੀ ਧੀ ਸੀ, ਉਹਨਾਂ ਸਾਰਿਆਂ ਨੂੰ ਪਿੰਡ 'ਚ ਇੱਕ ਜਗ੍ਹਾ ਇਕੱਠਿਆਂ ਕੀਤਾ ਜਾਂਦਾ, ਨਿਰਵਸਤਰ ਤੇ ਨਗਨ ਕਰਕੇ ਨਚਾਇਆ ਜਾਂਦਾ। ਜਿਹੜੀ ਉਹਨਾਂ ਨੂੰ ਸਭ ਤੋਂ ਸੁੰਦਰ ਲੱਗਦੀ, ਉਹ ਮੁਗਲ ਸਿਪਾਹੀ ਉਹਨੂੰ ਚੁੱਕ ਕੇ ਲੈ ਜਾਂਦੇ ਆਪਣੇ ਰਾਜੇ ਲਈ, ਆਪਣੇ ਚੌਧਰੀ ਲਈ। ਹੁਣ ਸਿੱਖਾਂ ਦਾ ਕਿਵੇਂ ਇਹਦੇ ਨਾਲ ਗੂੜ੍ਹਾ ਸਬੰਧ ਆ ਵੀ ਜਦੋਂ ਸਿੱਖਾਂ ਨੂੰ ਪਤਾ ਲੱਗਦਾ ਵੀ ਫਲਾਨੇ ਪਿੰਡ ਦੇ ਵਿੱਚ ਮੁਗਲ ਆਏ ਆ, ਤੇ ਸਿੱਖ ਆਉਂਦੇ ਚੜ੍ਹ ਕੇ ਘੋੜਿਆਂ ਤੇ ਸਵਾਰ ਹੋ ਕੇ ਤੇ ਰੀਝ ਦੇ ਨਾਲ ਜਿਹੜੇ ਉਹ ਮੁਗਲ ਸਿਪਾਹੀ ਆਏ ਹੁੰਦੇ, ਉਹਨਾਂ ਨੂੰ ਛਿੱਤਰ ਫੇਰਦੇ, ਉਹਨਾਂ ਦੇ ਨੱਕ ਦੇ ਵਿੱਚ ਨੱਥ ਪਾਉਂਦੇ, ਉਹਨਾਂ ਦਾ ਮੂੰਹ ਕਾਲਾ ਕਰਦੇ, ਉਹਨਾਂ ਦੇ ਗਲਾਂ 'ਚ ਛਿੱਤਰਾਂ ਦਾ ਹਾਰ ਪਾਉਂਦੇ ਤੇ ਲੋਕਾਂ ਤੋਂ ਲਾਹਨਤਾਂ ਪਵਾਉਂਦੇ। ਉਹ ਪਿੰਡ ਦੀਆਂ ਧੀਆਂ ਭੈਣਾਂ ਨੂੰ, ਜਿਨ੍ਹਾਂ ਨੂੰ ਖਰੀਦਣ ਆਏ ਸੀ, ਜਿਨ੍ਹਾਂ ਨੂੰ ਚੁੱਕਣ ਆਏ ਸੀ, ਉਹਨਾਂ ਨੂੰ ਭੈਣ ਭੈਣ ਕਹਿ ਕੇ ਮਾਫੀ ਮੰਗਦੇ। ਇਸ ਪ੍ਰਕਾਰ ਸਿੱਖਾਂ ਨੇ ਆਪਣੇ ਛਿੱਤਰ ਦੇ ਜ਼ੋਰ ਤੇ ਇਹ ਤੀਆਂ ਖਤਮ ਕੀਤੀਆਂ ਤੇ ਅੱਜ ਸਾਡੇ ਤੇ ਲਾਹਨਤ ਆ। ਆਹ ਸ਼ਹਿਰਾਂ ਦੇ ਵਿੱਚ ਬਹੁਤੇ ਗੁਰੂ ਘਰ ਇਦਾਂ ਦੇ ਆ ਜਿੱਥੇ ਤੀਆਂ ਦਾ ਮੇਲਾ, ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਸਾਡੇ ਬਹੁਤੇ ਸਕੂਲ, ਕਾਲਜ, ਯੂਨੀਵਰਸਿਟੀ ਇਦਾਂ ਦੀਆਂ ਜਿਨ੍ਹਾਂ ਦਾ ਨਾਂ ਤੇ ਗੁਰੂ ਸਾਹਿਬਾਂ ਦੇ ਨਾਂ ਤੇ ਆ। ਕਿਸੇ ਦਾ ਖਾਲਸਾ ਕਾਲਜ ਨਾਂ ਹੈ, ਕਿਸੇ ਦਾ ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਦੇ ਨਾਂ ਤੇ ਨਾਂ ਰੱਖਿਆ ਹੈ ਤੇ ਉਹਨਾਂ ਅਦਾਰਿਆਂ ਦੇ ਵਿੱਚ ਤੀਆਂ ਮਨਾਈਆਂ ਜਾਂਦੀਆਂ। ਮੈਂ ਕਹਿੰਦਾ ਵੀ ਅਸੀਂ ਕੀ ਸਿੱਖਿਆ ਦੇਵਾਂਗੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ? ਅਸੀਂ ਤੇ ਤੀਆਂ ਨੂੰ ਖਤਮ ਕਰਨ ਵਾਲੇ ਸਾਂ। ਮੈਂ ਕਹਿੰਦਾ ਲਾਹਨਤ ਆ ਸਾਡੇ ਅਧਿਆਪਕਾਂ ਤੇ। ਕੀ ਤੁਸੀਂ ਪੜ੍ਹਿਆ ਨਹੀਂ? ਕੀ ਤੁਹਾਡੇ ਹੱਥ 'ਚ ਇਹ ਕਿਤਾਬ ਨਹੀਂ ਲੱਗੀ ਵੀ ਜਿੱਥੇ ਤੀਆਂ ਲਿਖਿਆ ਵੀ ਤੀਆਂ ਮੁਗਲ ਮਨਾਉਂਦੇ ਸੀ ਤੇ ਸਾਡੀਆਂ ਕੁੜੀਆਂ ਚੁੱਕ ਕੇ ਖੜਦੇ ਸੀ? ਤੁਹਾਨੂੰ ਪਤਾ ਨਹੀਂ ਲੱਗਾ ਵੀ ਸਿੱਖ ਤੇ ਤੀਆਂ ਖਤਮ ਕਰਨ ਵਾਲੇ ਸੀ? ਮਨਾਉਣ ਵਾਲਿਆਂ ਦੇ ਗਲਾਂ 'ਚ ਛਿੱਤਰਾਂ ਦਾ ਹਾਰ ਪਾਇਆ, ਸਿੱਖਾਂ ਨੇ ਤੀਆਂ ਮਨਾਉਣ ਵਾਲਿਆਂ ਦੇ ਸਿਰ 'ਚ ਛਿੱਤਰ ਮਾਰੇ। ਤੁਸੀਂ ਅੱਜ ਪੰਜਾਬ ਦੇ ਸਿੱਖਿਅਕ ਅਦਾਰੇ, ਕਾਲਜਾਂ, ਯੂਨੀਵਰਸਿਟੀਆਂ 'ਚ ਤੀਆਂ ਮਨਾ ਰਹੇ ਜੇ। ਮੈਂ ਕਹਿੰਦਾ ਤੁਹਾਡਾ ਹਾਲ ਵੀ ਉਹ ਮੁਗਲਾਂ ਵਾਲਾ ਹੋਣਾ ਚਾਹੀਦਾ ਏ।